ਕਹਿੰਦਾ 100 ਰੁਪਏ ਸੇਲ। ਆਹ ਦੇਖੋ, 100-100 ਰੁਪਏ ਦੀ ਸੇਲ ਲਾਈ ਹੈ ਬਾਈ ਨੇ। ਚੁੰਨੀਆਂ, ਸੂਟ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ Amloh. ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ Amloh ਸ਼ਹਿਰ ਦਾ ਬਾਜ਼ਾਰ ਦਿਖਾਵਾਂਗੇ ਤੇ ਪਿੱਛੇ ਸਾਰਾ ਬਾਜ਼ਾਰ ਆ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਤੇ ਚੱਲੀਏ ਵੀ ਅਮਰਤ ਬਾਈ, ਚਲੋ ਜੀ। ਲਓ ਜੀ, ਇਹ ਸਾਰਾ Amloh ਦਾ ਬਾਜ਼ਾਰ ਆ। ਆਪਾਂ ਇਸ ਸਮੇਂ ਬੁੱਗੇ ਵਾਲੇ ਅੱਡੇ ਖੜੇ ਆ। ਇਹ ਜਿਹੜਾ ਚੌਂਕ ਪੈਂਦਾ ਸਾਹਮਣੇ, ਇਹਨੂੰ ਬੁੱਗੇ ਵਾਲਾ ਅੱਡਾ ਕਿਹਾ ਜਾਂਦਾ ਤੇ ਇੱਥੋਂ ਹੀ ਸਾਰੀਆਂ ਦੁਕਾਨਾਂ ਇਹ ਸ਼ੁਰੂ ਹੋ ਜਾਂਦੀਆਂ ਨੇ। ਆਹ ਦੇਖ ਸਕਦੇ ਹੋ ਜਿਵੇਂ ਤੁਸੀਂ ਇੱਧਰ ਪਿੱਛੇ ਵਾਲੇ ਪਾਸੇ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਸਾਹਿਬ ਦੇ ਨਾਲ ਇਹ ਸਾਰੀਆਂ ਦੁਕਾਨਾਂ ਨੇ, ਜਿਵੇਂ ਆਹ ਫੋਨਾਂ ਵਾਲੀਆਂ ਦੁਕਾਨਾਂ ਆ ਗਈਆਂ। ਆਹ ਚੌਂਕ ਆ, ਬੁੱਗੇ ਵਾਲਾ ਅੱਡਾ ਕਿਹਾ ਜਾਂਦਾ ਇਹਨੂੰ। ਇੱਥੋਂ ਬੱਸਾਂ ਚੱਲਦੀਆਂ ਨੇ। ਬਾਕੀ ਆਹ ਰੋਡ ਇੱਧਰ ਨੂੰ ਜੌੜੇ ਪੁਲਾਂ ਨੂੰ ਜਾਂਦਾ। ਆਹ ਸਾਰਾ ਮੇਨ ਬਾਜ਼ਾਰ ਆ ਇੱਥੇ। ਇੱਕ ਹਾਂ, ਖੰਨੇ ਨੂੰ ਆ ਜਾਂਦਾ ਆ ਪਿੱਛੋਂ, ਇੱਕ ਆਹ ਰੋਡ ਜਾਂਦਾ, ਇੱਕ ਉਧਰੋਂ ਗੋਬਿੰਦਗੜ੍ਹ ਵਾਲੇ ਚੌਂਕ ਚੋਂ ਵੀ ਮੁੜਦਾ।
ਖੰਨੇ ਨੂੰ ਵੀ ਆਹੀ ਜਾਂਦਾ ਖੰਨੇ ਨੂੰ।
ਬਾਕੀ ਆਹ ਸਾਰੀਆਂ ਦੁਕਾਨਾਂ ਆ ਗਈਆਂ ਜਿਵੇਂ ਪਰਚੂਨ ਵਾਲੀਆਂ, ਅੱਗੇ ਸਾਰੀਆਂ ਕੱਪੜੇ ਵਾਲੀਆਂ ਆਉਣਗੀਆਂ। ਬਹੁਤ ਵੱਡਾ ਬਾਜ਼ਾਰ ਆ Amloh ਦਾ ਵੀ, ਤੇ ਸ਼ਾਮ ਨੂੰ ਹੋਰ ਵੀ ਭੀੜ ਹੋ ਜਾਂਦੀ ਆ। ਹੁਣ ਦੁਪਹਿਰ ਦਾ ਸਮਾਂ ਹੈ। ਇੱਥੇ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ ਇੱਥੇ। ਆ ਦੇਖ ਸਕਦੇ ਹੋ ਜਿਵੇਂ ਤੁਸੀਂ ਕੱਪੜੇ ਵਾਲੀਆਂ ਦੁਕਾਨਾਂ।
50% ਆਫ ਭਾਈ।
ਹਾਂ, ਆਹ ਦੁਕਾਨ ਬਹੁਤ ਵੱਡੀ ਹੈ ਵੀ, ਕਿਉਂ ਸੀਜ਼ਨ ਆਫ ਆ ਨਾ ਹੁਣ, ਤਾਂ ਕਰਕੇ ਜਿਵੇਂ ਖੰਨੇ ਸੇਲਾਂ ਲੱਗੀਆਂ ਹੋਈਆਂ ਨੇ, ਉਰੇ ਵੀ ਦੁਕਾਨਾਂ ਵਾਲਿਆਂ ਨੇ ਸੇਲਾਂ ਲਾਈਆਂ ਹੋਈਆਂ ਨੇ ਸਾਰਿਆਂ ਨੇ।
ਸਹੀ ਗੱਲ ਆ।
ਆਹ ਸਾਹਮਣੇ ਆ ਗਿਆ ਸਕੂਲ ਸਰਕਾਰੀ Amloh ਦਾ। ਦੇਖੀ ਅਮਰਤ ਮਾੜਾ ਜਿਹਾ, ਜਿਹੜਾ ਇਹ ਮੇਨ ਬਾਜ਼ਾਰ ਆ Amloh ਦਾ, ਪਹਿਲਾਂ ਆਪਾਂ ਉਹ ਦਿਖਾਵਾਂਗੇ, ਬਾਕੀ ਸਾਰਾ ਆਲੇ ਦੁਆਲੇ ਵਾਲਾ ਬਾਅਦ ਚੋਂ ਦਿਖਾਵਾਂਗੇ। ਆਹ ਦੇਖੋ ਜਿਵੇਂ ਵੱਡੀਆਂ ਵੱਡੀਆਂ ਦੁਕਾਨਾਂ ਕੱਪੜਿਆਂ ਵਾਲੀਆਂ। ਸ਼ਹਿਰ ਇਹ ਤਹਿਸੀਲ ਪੈਂਦੀ ਆ, ਜਿਹੜਾ ਆਲੇ ਦੁਆਲੇ ਦਾ ਏਰੀਆ Amloh ਤਹਿਸੀਲ ਪੈਂਦੀ ਆ, ਹਲਕਾ ਪੈਂਦਾ।
Amloh ਤਹਿਸੀਲ ਆ, ਹਾਂ।
ਹਾਂ, ਬੈਂਕਾਂ ਬੂੰਕਾਂ ਬਹੁਤ ਨੇ, ਸਾਰੀਆਂ ਬ੍ਰਾਂਚਾਂ ਨੇ, ਹਰੇਕ ਬੈਂਕ ਦੀ ਬ੍ਰਾਂਚ ਆ ਉਰੇ। ਦੇਖ ਸਕਦੇ ਹੋ ਕੱਪੜੇ ਵਾਲੀਆਂ ਦੁਕਾਨਾਂ, ਮੋਬਾਈਲ ਵਾਲੀਆਂ। ਆਹ ਆਏਗੀ ਬ੍ਰਾਂਚ ਕੋਆਪਰੇਟ ਬੈਂਕ ਦੀ ਇੱਧਰ। ਇਹ ਹੁਣ ਜਿੱਥੇ ਆਪਾਂ ਜਾ ਰਹੇ ਹਾਂ, ਇਹ ਮੇਨ ਬਾਜ਼ਾਰ ਆ ਸਾਰਾ। ਇੱਥੇ ਹੀ ਤੁਹਾਨੂੰ ਕੱਪੜੇ ਵਾਲੀਆਂ ਦੁਕਾਨਾਂ ਮਿਲਣਗੀਆਂ।
ਕੱਪੜਾ ਆਉਣਾ ਆਹੀ ਮਾਰਕੀਟ ਮੇਨ ਆ ਨਾ ਕੱਪੜਾ।
ਹਾਂ, ਮੇਨ ਮਾਰਕੀਟ ਆਹੀ ਆ ਬਾਈ ਅਮਰਤ।
ਉਹਨੇ ਕੱਪੜੇ ਵਾਲੀ ਹੁੰਦੀ ਆ ਨਾ ਮੇਨ।
ਹਾਂ, ਕੱਪੜੇ ਵਾਲੀ, ਜੁੱਤੀਆਂ ਵਾਲੀ, ਸਾਰੀ ਇਹ ਮੇਨ ਮਾਰਕੀਟ ਆ। ਬੁੱਕਾਂ ਵਾਲੀਆਂ ਦੁਕਾਨਾਂ ਸਾਰੀਆਂ ਉਹ ਇੱਥੇ ਹੀ ਨੇ। ਇੱਧਰ ਵੀ ਫੋਨ ਵਾਲੀਆਂ ਦੁਕਾਨਾਂ।
ਉਹ ਸਾਹਮਣੇ ਇੱਕ ਚੌਂਕ ਹੋਰ ਆਉਂਦਾ, ਉਹਨੂੰ ਸੁਨਿਆਰਾਂ ਵਾਲੀ ਗਲੀ ਕਿਹਾ ਜਾਂਦਾ। ਉੱਥੇ ਸਾਰੀਆਂ ਸੁਨਿਆਰਾਂ ਦੀਆਂ ਦੁਕਾਨਾਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ।
ਸਾਹਮਣੇ।
ਹਾਂ ਹਾਂ, ਆਹ ਸਾਹਮਣੇ ਬਾਈ ਅਮਰਤ, ਆ ਜਿੱਥੇ ਆਹ ਸਵਿਫਟ ਖੜੀ ਆ ਨਾ, ਤੇ ਇਹ ਸੁਨਿਆਰਾਂ ਵਾਲੀ ਵੀ ਆ, ਇਹ ਵੀ ਚੱਲਦੇ ਆ ਆਪਾਂ ਦਿਖਾਉਂਦੇ ਆਂਗੇ।
ਠੀਕ ਆ। ਹਾਂ ਹਾਂ। ਹੁਣ ਆਪਾਂ ਉੱਪਰ ਚੱਲੇ ਕਾਂ ਚੱਲੀਏ?
ਪਹਿਲਾਂ ਆਪਾਂ ਇੱਥੇ ਗੇੜਾ ਕੱਢੇ ਹੋਣੇ ਆ। ਆਹ ਦੇ,
ਓਕੇ, ਆਹ ਸਾਰੀਆਂ ਸੁਨਿਆਰ ਵਾਲੀ ਆ ਗਈਆਂ।
ਹਾਂ, ਇੱਥੋਂ ਸੁਨਿਆਰ ਵਾਲੀਆਂ ਸ਼ੁਰੂ ਹੋ ਜਾਂਦੀਆਂ ਨੇ, ਆਲੇ ਦੁਆਲੇ ਸੁਨਿਆਰ ਵਾਲੀਆਂ ਹੀ ਨੇ, ਜਿਵੇਂ ਜਵੈਲਰ ਵਾਲੀਆਂ
ਇਹਨੂੰ ਸੁਨਿਆਰੀ ਚੌਂਕ ਕਹਿੰਦੇ ਨੇ।
ਨਾ, ਸੁਨਿਆਰ ਵਾਲੀ ਗਲੀ ਕਹਿੰਦੇ ਨੇ।
ਸੁਨਿਆਰ ਵਾਲੀ ਗਲੀ।
ਹਾਂ, ਆ ਵੀ ਜਿਵੇਂ ਇੱਥੋਂ ਸ਼ੁਰੂ ਹੋ ਜਾਂਦੀਆਂ ਨੇ ਸੁਨਿਆਰ ਵਾਲੀਆਂ, ਦੇਖੋ ਸਾਰੇ ਜਵੈਲਰੀ ਵਾਲੀਆਂ ਹੀ ਨੇ ਦੁਕਾਨਾਂ ਆਲੇ ਦੁਆਲੇ। ਆ ਵੀ
ਵਾਹ, ਅੱਗੋਂ ਲੰਘ ਜਾਂਗੇ।
ਨਾ ਮੁੜਨਾ ਪਊ ਇੱਥੋਂ ਪਿੱਛੇ ਆਪਾਂ ਨੂੰ।
ਚੱਲੀਏ ਫਿਰ।
ਆ ਇੱਥੇ, ਹਾਂ, ਇੱਥੇ ਸਾਰੀਆਂ ਸੁਨਿਆਰ ਵਾਲੀਆਂ ਆ ਗਈਆਂ ਦੁਕਾਨਾਂ। ਬਾਕੀ ਹੁਣ ਅੱਗੇ ਨੂੰ ਚੱਲਾਂਗੇ ਆਪਾਂ, ਪਹਿਲਾਂ ਉੱਧਰੋਂ ਸਿੱਧਾ ਸਾਹਮਣੇ ਤੋਂ ਆਏ ਸੀਗੇ, ਹੁਣ ਬਾਜ਼ਾਰ 'ਚ ਨੂੰ ਚੱਲਾਂਗੇ ਅੱਗੇ ਆਪਾਂ। ਬਾਕੀ ਆਹ ਦੇਖੋ ਕੱਪੜੇ ਵਾਲੀਆਂ ਆ ਗਈਆਂ ਦੁਕਾਨਾਂ, ਫੋਨਾਂ ਵਾਲੀਆਂ।
ਹੁਣ ਇੱਧਰ ਨੂੰ ਜਾਣਾ ਨਾ।
ਹਾਂ, ਇੱਧਰ ਜਾਣਾ ਬਾਈ ਆਪਾਂ। ਆ ਗਈ ਜਿਵੇਂ ਗਿਫਟ ਸ਼ਾਪ ਹੈ।
ਵੱਡਾ ਬਾਜ਼ਾਰ ਹੈ ਵੀ ਹਨਾ, ਕਾਫੀ ਵੱਡਾ ਬਾਜ਼ਾਰ ਹੋਵੇ ਮੈਂ।
ਹਾਂ, ਵੱਡਾ ਬਾਜ਼ਾਰ ਆ।
ਆਹ ਜੁੱਤੀਆਂ ਦੀ ਆ ਗਈ।
ਜੁੱਤੀਆਂ ਵਾਲੀਆਂ ਆ ਗਈਆਂ ਦੁਕਾਨਾਂ। ਆ ਜਿਵੇਂ ਬਾਈ ਨੇ ਲਾਈ ਵੀ ਆ ਸਾਹਮਣੇ ਮੂਹਰੇ, ਕਹਿੰਦਾ 100 ਰੁਪਏ ਸੇਲ।
ਹਾਂ,
ਆਹ ਦੇਖੋ 100-100 ਰੁਪਏ ਦੀ ਸੇਲ ਲਾਈ ਹੈ ਬਾਈ ਨੇ। ਆਹ ਵੀ ਇੱਕ ਚਰਸਤਾ ਪੈਂਦਾ ਉਰੇ, ਤੇ ਇੱਧਰ ਜਿੱਧਰੋਂ ਆਹ ਸਵਿਫਟ ਆਉਂਦੀ ਆ, ਇਹ ਅੱਗੇ ਨੇ ਬਾਈ ਅਮਰਤ ਕਚਹਿਰੀਆਂ। ਹਾਂ, ਇਹ ਕਚਹਿਰੀਆਂ ਨਹੀਂ ਗੀਆਂ, ਇਹ ਰਾਹ ਕਚਹਿਰੀਆਂ ਨੂੰ ਜਾਂਦਾ। ਬਾਕੀ ਆ ਦੇਖੋ ਸੂਟਾਂ ਵਾਲੀਆਂ ਦੁਕਾਨਾਂ ਆ, ਹੋਰ ਸਾਰਾ ਟੇਲਰ ਵਾਲੀਆਂ, ਦੂਆ ਸੰਗਲ ਸੁੰਗਲ ਵਾਲੀਆਂ। ਬਹੁਤ ਵੱਡਾ ਬਾਜ਼ਾਰ ਆ ਇਹ Amloh ਦਾ,
ਸਹੀ ਗੱਲ, ਕਾਫੀ ਵੱਡਾ।
ਬਹੁਤ ਵੱਡਾ। ਕੁਛ ਆਇਆ ਨਾ ਪਹਿਲਾਂ ਅਮਰਤ ਬਾਈ, ਇਹ ਜਿਵੇਂ ਹੁਣ ਜਿੱਥੇ ਆਪਾਂ ਜਾ ਰਹੇ ਹਾਂ ਇਹ ਹੁੰਦਾ ਸੀਗਾ ਬਾਜ਼ਾਰ, ਜਿਵੇਂ ਹੁਣ ਰੋਡ ਦੇ ਆਲੇ ਦੁਆਲੇ ਵੀ ਬਣ ਗਿਆ, ਉਹ ਵੀ ਆਪਾਂ ਦਿਖਾਵਾਂਗੇ।
ਅੱਛਾ।
ਰੋਡ ਦੇ ਆਲੇ ਦੁਆਲੇ ਬਾਹਰ ਬੈਂਕਾਂ, ਆਈਲੈਟ ਸੈਂਟਰ, ਬਹੁਤ ਵੱਡਾ ਹੋ ਗਿਆ ਸ਼ਹਿਰ। ਆਹ ਦੇਖੋ, ਆਹ ਦੁਕਾਨ ਵਾਲਿਆਂ ਨੇ ਵੀ ਸੇਲ ਲਾਈ ਹੋਈ ਆ ਕੱਪੜਿਆਂ ਦੀ।
ਜੁੱਤੀਆਂ ਵਾਲੀਆਂ, ਕੱਪੜੇ ਵਾਲੀਆਂ ਵੱਡੀਆਂ ਵੱਡੀਆਂ ਦੁਕਾਨਾਂ, ਭਾਂਡਿਆਂ ਵਾਲੀ ਦੁਕਾਨ ਆ ਗਈ ਲੈ।
ਇਹ ਮੇਨ ਰੋਡ ਤੇ ਜਾਊਗੀ ਨਾ?
ਹਾਂ, ਇਹ ਮੇਨ ਰੋਡ ਤੇ ਨਿਕਲ ਜਾਣਾ। ਇਹ ਬੁੱਗੇ ਵਾਲੇ ਉਹ ਤੋਂ ਲੈ ਕੇ ਅੱਡੇ ਤੋਂ ਨਾਭੇ ਵਾਲੇ ਚੌਂਕ ਤੱਕ ਨਿਕਲ ਜਾਣਾ ਇਹ, ਨਾਭਾ ਰੋਡ ਤੇ ਜਾ ਕੇ।
ਠੀਕ।
ਇੱਥੇ ਵੀ ਬਾਈ ਖੰਨੇ ਵਾਂਗ ਕੱਢੇ ਹੋਏ ਨੇ ਕੱਪੜੇ ਬਾਹਰ, ਥੋੜ੍ਹੀ ਥੋੜ੍ਹੀਆਂ ਦੁਕਾਨਾਂ ਨੇ।
ਆ ਵੀ ਕੱਪੜੇ ਦੇ ਆ ਗਏ ਨਾ।
ਖੰਨੇ ਦਾ ਚਲੋ ਜ਼ਿਆਦਾ ਹੀ ਕੱਢੇ ਹੋਏ ਸੀ।
ਬਾਕੀ ਖੰਨੇ ਦੀ ਮੈਂ ਵੀਡੀਓ ਪਾਈ ਹੋਈ ਆ।
ਹਾਂ, ਬਾਕੀ ਖੰਨੇ ਦੀ ਵੀ ਵੀਡੀਓ ਪਾਈ ਹੋਈ ਆ, ਉਹ ਵੀ ਤੁਸੀਂ ਦੇਖ ਸਕਦੇ ਹੋਗੇ। ਉਰੇ ਵੀ ਆਏ ਆ, ਪਤਾ ਕੀ ਅਮਰਤ ਬਾਈ, ਜਿਵੇਂ ਹੁਣ ਆਹ ਸੀਜ਼ਨ ਆਫ ਆ, ਉਰੇ ਵੀ ਦੁਕਾਨਾਂ ਵਾਲੇ ਬਾਹਰ ਘੱਟ ਕੱਢ ਕੇ ਲਾਉਂਦੇ ਨੇ, ਦੁਕਾਨਾਂ ਦੇ ਅੰਦਰ ਆਫ ਊਫ ਲਾ ਆਉਂਦੇ ਨੇ ਇਹ।
ਹਾਂ ਹਾਂ,
ਆਹ ਜਿਵੇਂ ਆ ਗਈ ਕੱਪੜਿਆਂ ਵਾਲੀ ਦੁਕਾਨ, ਸਟੂਡੀਓ ਵਾਲੀ ਆ ਗਈ ਸਾਹਮਣੇ। ਆਹ ਸਾਹਮਣੇ ਇਹ ਵੱਡੇ ਰੋਡ ਤੇ ਚੜ ਜੂਗੀ, ਆਹ ਜਾ ਕੇ ਗਲੀ ਜਿਹੜੀ 'ਚ ਆਪਾਂ ਜਾ ਰਹੇ ਹਾਂ, ਇਹ ਨਾਭੇ ਵਾਲੇ ਰੋਡ ਤੇ ਵਗ ਜੂਗੀ। ਕਾਫੀ ਆਈਲੈਟ ਸੈਂਟਰ ਵੀ ਉਰੇ ਖੁੱਲ੍ਹ ਗਏ, ਬੈਂਕਾਂ।
ਸਾਰੀ ਵੱਡੀ ਮਾਰਕੀਟ ਆ ਵੀ।
ਹਾਂ, ਆਹ ਦੇਖੋ ਕੱਪੜਿਆਂ ਵਾਲੀਆਂ ਦੁਕਾਨਾਂ। ਸ਼ਾਮ ਨੂੰ ਇੱਥੇ ਫਾਸਟ ਫੂਡ ਬਹੁਤ ਹੁੰਦਾ, ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ ਬਾਈ ਅਮਰਤ।
ਫਾਸਟ ਫੂਡ ਵੀ।
ਹਾਂ, ਜਿਵੇਂ ਉਹਦੀ ਸਟਰੀਟ ਫੂਡ ਦੀ, ਜਿਵੇਂ ਹੁਣ ਆਹ ਬਾਈ ਖੜੇ ਨੇ ਨਾ, ਐ ਇਸੇ ਤਰ੍ਹਾਂ ਇੱਥੇ ਸਾਰੀ ਬਾਜ਼ਾਰ ਦੇ ਵਿੱਚ ਸਾਰੀ ਲੱਗੀਆਂ ਹੁੰਦੀਆਂ ਨੇ ਰੇਹੜੀਆਂ ਖਾਣ ਪੀਣ ਵਾਲੀਆਂ।
ਹਾਂ ਹਾਂ। ਹੂੰ ਹੂੰ।
ਉਹ ਆਪਾਂ ਸਟਰੀਟ ਫੂਡ Amloh ਦੀ ਅਲੱਗ ਤੋਂ ਬਣਾ ਦੇਣੀ ਆ ਵੀਡੀਓ। ਆਹ ਵੀ ਜਵੈਲਰੀ ਵਾਲੀਆਂ ਆ ਗਈਆਂ ਦੁਕਾਨਾਂ ਦੇਖੋ। ਛੋਟਾ ਸ਼ਹਿਰ ਨਹੀਂ Amloh, ਕਾਫੀ ਵੱਡੇ ਵੱਡੀਆਂ ਦੁਕਾਨਾਂ ਨੇ।
ਉਹ ਆ ਗਿਆ ਮੈਂ ਰੋਡ ਮੂਹਰੇ
ਹਾਂ, ਸਾਹਮਣੇ ਮੇਨ ਰੋਡ ਆ ਗਿਆ।
ਆ। ਬਰਤਨ ਬੁਰਤਨ ਆ ਗਏ, ਭਾਂਡੇ ਇੱਧਰ
ਪਰਲੇ ਪਾਸੇ ਚੱਲੀਏ ਆਪਾਂ। ਇਹ ਪਲਾਸਟਿਕ ਦਾ ਸਮਾਨ ਆ ਗਿਆ।
ਪਰਲੀ ਸਾਈਡ ਹੋ ਗਿਆ ਪਰਲੇ।
ਹਾਂ, ਆਹ ਦੇਖੋ ਭਾਈ, ਜਿਵੇਂ ਵੀ ਵੀ ਰੱਖੇ ਹੋਏ ਨੇ ਬਾਈ ਦੇ।
ਆਹ ਬਰਤਨ ਆ ਗਏ, ਉਹ ਮੇਨ ਰੋਡ ਆ ਗਿਆ ਮੂਹਰੇ।
ਆਹ ਵੀ ਕੱਪੜੇ ਵਾਲੀ ਆ ਗਈ ਦੁਕਾਨ ਸਾਹਮਣੇ, ਕੰਬਲਾਂ ਵਾਲੀ, ਕੰਬਲ ਕੁੰਬਲ ਆਹ ਦੁਕਾਨ ਤੇ ਬਹੁਤ ਮਿਲਦੇ ਨੇ।
ਹੂੰ।
ਉਧਰ ਗਾਹਾਂ ਰੋਡ ਪਾਰ ਕਰਕੇ ਵੀ ਨੇ ਦੁਕਾਨਾਂ ਵੱਡੀਆਂ। ਬਾਕੀ ਇੱਧਰ ਵੀ ਉਸ ਨਾਲ ਨਾਲ ਉਸੇ ਤਰ੍ਹਾਂ ਸਾਰਾ ਬਾਜ਼ਾਰ ਆ ਇਹ।
ਤੇ ਸਾਹਮਣੇ ਚੌਂਕ ਆਜੂ ਨਾਭੇ ਵਾਲਾ, ਉਹਨੂੰ ਨਾਭਾ ਚੌਂਕ ਕਿਹਾ ਜਾਂਦਾ। ਉੱਥੇ ਵੀ ਬੱਸ ਸਟੈਂਡ ਬਣਿਆ ਹੋਇਆ, ਬੱਸਾਂ ਸਾਰੇ ਚੌਂਕਾਂ ਤੇ ਖੜਦੀਆਂ ਨੇ Amloh. ਜਿਵੇਂ ਉੱਥੋਂ ਪਟਿਆਲੇ ਨੂੰ ਵੀ ਬੱਸ ਮਿਲ ਜਾਂਦੀ ਆ, ਖੰਨੇ ਨੂੰ ਵੀ ਮਿਲ ਜਾਂਦੀ ਹੈਗੀ, ਨਾਭੇ ਨੂੰ, ਭਾਦਸੋਂ ਤੋਂ ਮਿਲ ਜਾਂਦੀ ਹੈਗੀ। ਆਹ ਦੇਖੋ, ਇਸ ਤਰ੍ਹਾਂ ਦੀਆਂ ਦੁਕਾਨਾਂ ਨੇ।
ਆਏ ਕਿੰਨੂ ਵਾਲੇ, ਕਿੰਨੂ ਵਾਲੇ, ਤਾਜ਼ੇ ਵੱਡੇ ਕਿੰਨੂ ਪਾਓ ਜੀ, 100 ਦੇ 3 ਕਿਲੋ, 50 ਦੇ 1.5 ਕਿਲੋ ਜੀ।
ਆਹ ਹੋਟਲ ਆ ਗਿਆ ਬੀਕਾਨੇਰ।
ਆਏ ਅੰਗੂਰ ਵਾਲੇ, ਅੰਗੂਰ ਵਾਲੇ, ਅੰਗੂਰ ਪਾਓ ਜੀ, 100 ਦੇ 1.25 ਕਿਲੋ, ਤਾਜ਼ੇ ਵੱਡੇ ਅੰਗੂਰ।
ਆ ਗਿਆ ਚੌਂਕ ਨਾਭੇ ਵਾਲਾ, ਇਹਨੂੰ ਨਾਭੇ ਵਾਲਾ ਅੱਡਾ ਕਹਿੰਦੇ ਨੇ।
ਨਾਭਾ ਤੇ ਚੌਂਕ।
ਉੱਥੇ ਲਿਖਿਆ ਵੀ ਹੋਇਆ ਨਾਭਾ ਚੌਂਕ। ਇੱਥੋਂ ਇੱਕ ਤਾਂ ਸੜਕ ਲੰਘ ਜਾਂਦੀ ਹੈਗੀ ਨਾਭੇ ਨੂੰ, ਇੱਥੋਂ ਸਾਹਮਣੇ ਨੂੰ ਜਾਂਦੀ ਆ ਸੜਕ ਜਿਹੜੀ ਉਧਰੋਂ ਉਹ ਜਾਂਦੀ ਆ ਪਟਿਆਲਾ ਨਾਭਾ, ਤੇ ਆ ਜਾਂਦੀ ਆ ਖੰਨੇ ਨੂੰ। ਚੱਲੀਏ ਅੰਮ੍ਰਿਤ? ਆ ਇੱਧਰ ਵੀ ਨਾਲ ਨਾਲ ਮਾਰਕੀਟ ਆ ਗਈ। ਬਾਕੀ ਆ ਚੌਂਕ ਆ ਗਿਆ ਨਾਭੇ ਵਾਲਾ। ਆ ਇੱਧਰ ਖੰਨੇ ਨੂੰ ਲੰਘ ਜਾਂਦੀ ਆ, ਆ ਇੱਧਰੋਂ ਨਾਭੇ ਤੋਂ। ਨਾਭੇ ਵਾਲੇ ਚੌਂਕ 'ਚ ਆਪਾਂ ਖੜੇ ਆ। ਆਹ ਸਾਰੀ ਮਾਰਕੀਟ ਹੈ ਇੱਥੇ ਆਲੇ ਦੁਆਲੇ ਦੀ। ਬਾਕੀ ਆਹ ਨਾਭੇ ਵਾਲੇ ਚੌਂਕ ਦਾ ਜਿਹੜਾ ਬੱਸ ਸਟੈਂਡ ਹੈ ਬਣਿਆ ਹੋਇਆ, ਬੱਸ ਸਟਾਪ, ਉੱਥੇ ਲਿਖਿਆ ਹੋਇਆ ਵੀ ਲਵ Amloh. ਇਸ ਤਰ੍ਹਾਂ ਦਾ ਇੱਥੇ ਬੱਸ ਸਟਾਪ ਆ ਜਿਹੜਾ ਉਹ ਬਣਿਆ ਹੋਇਆ। ਬਾਕੀ ਆਹ ਸਾਰੀ ਆਲੇ ਦੁਆਲੇ ਦੀ ਮਾਰਕੀਟ ਆ, ਇਹ ਵੀ ਆਪਾਂ ਤੁਹਾਨੂੰ ਸਾਰੀ ਘੁੰਮ ਕੇ ਦਿਖਾਉਣੇ ਆਗੇ। ਆਹ ਵੀ ਆ ਗਈਆਂ ਦੁਕਾਨਾਂ, ਸੇਲ ਲਾਈ ਆ ਦੁਕਾਨ ਵਾਲਿਆਂ ਨੇ ਵੀ। ਦੇਖੋ, ਰੋਡ ਦੇ ਨਾਲ ਨਾਲ ਆ ਗਿਆ ਆਪਾਂ ਹੁਣ। ਇਹ ਰੋਡ ਦੇ ਨਾਲ ਨਾਲ ਇਸ ਤਰ੍ਹਾਂ ਬਾਜ਼ਾਰ ਆ ਸਾਰਾ ਇਹ। ਕਾਫੀ ਦੂਰ ਤੱਕ ਆ ਇਹ ਬਾਜ਼ਾਰ ਆ ਜਿਹੜਾ। ਆ ਗਈਆਂ ਜਿਵੇਂ ਤਸਲੇ ਕਹੀ ਵਾਲੀਆਂ ਦੁਕਾਨਾਂ, ਜੂਸ ਵਾਲੀ ਆ ਗਈ ਸਾਹਮਣੇ। ਬਾਕੀ ਇੱਧਰ ਵੀ ਕੱਪੜੇ ਵਾਲੀਆਂ, ਹੋਰ ਸਾਹਮਣੇ ਹੋਟਲ ਆ ਗਿਆ ਵੱਡਾ, ਫੋਨ ਵਾਲੀਆਂ ਦੁਕਾਨਾਂ। ਆਹ ਰੋਡ ਬਹੁਤ ਚੱਲਦਾ ਕਿਉਂਕਿ ਇਹ ਪਿੱਛੇ ਉਧਰ ਨੂੰ ਖੰਨੇ ਨਾਲ ਜੁੜਦਾ ਨਾ ਜਾ ਕੇ। ਆਹ ਆ ਗਈ ਪਰਚੂਨ ਦੀ ਦੁਕਾਨ ਆ, ਟਾਇਰਾਂ ਵਾਲੀਆਂ। ਬਾਕੀ ਜਿਹੜੀਆਂ ਹੋਰ ਸਬਜ਼ੀ ਵਾਲੀਆਂ ਰੇਹੜੀਆਂ, ਫਲਾਂ ਵਾਲੀਆਂ ਰੇਹੜੀਆਂ, ਉਹ ਉੱਧਰਲੇ ਪਾਸੇ ਲੱਗੀਆਂ ਹੋਈਆਂ ਨੇ।
ਇੱਥੇ ਹਸਪਤਾਲ, ਡਾਕਟਰ ਵਾਲੀਆਂ ਦੁਕਾਨਾਂ।
ਕਿਹੜਾ ਨਾਭੇ ਵਾਲਾ ਰੋਡ ਆ ਗਿਆ ਇਹ?
ਇਹ ਨਾਭੇ ਵਾਲਾ ਰੋਡ ਆ ਗਿਆ ਬਾਈ ਅਮਰਤ। ਹਾਂ, ਇਧਰੋਂ ਇਹ ਜਾਂਦਾ ਨਾਭੇ ਨੂੰ, ਨਾਭੇ ਤੋਂ ਭਵਾਨੀਗੜ੍ਹ ਨੂੰ, ਤੇ ਇੱਕ ਅੱਗੇ ਪਟਿਆਲੇ ਨੂੰ ਚੱਲ ਜਾਂਦਾ ਉੱਥੋਂ ਭਾਦਸੋਂ ਤੋਂ ਜਾ ਕੇ। ਬਾਕੀ ਇੱਥੇ ਬਾਹਰਲੇ ਪਾਸੇ ਆ ਗਈਆਂ ਦੁਕਾਨਾਂ, ਜਿਵੇਂ ਦਵਾਈਆਂ ਵਾਲੀਆਂ, ਆੜ੍ਹਤੀਆਂ ਦੀਆਂ ਦੁਕਾਨਾਂ ਆ ਗਈਆਂ, ਦਵਾਈਆਂ ਮਿਲਦੀਆਂ ਨੇ ਇੱਥੋਂ। ਬਾਕੀ ਹੋਰ ਗੱਡੀਆਂ ਦੇ ਸਮਾਰਨ ਵਾਲਾ ਸਮਾਨ ਸਾਰਾ, ਮਕੈਨਿਕਾਂ ਦੀਆਂ ਦੁਕਾਨਾਂ, ਉਹੋ ਜਿਹਾ ਕੁਝ ਰੋਡ ਤੇ ਆ ਗਿਆ। ਇਹ ਫੋਨਾਂ ਵਾਲੀਆਂ ਦੁਕਾਨਾਂ ਨੇ ਜਿਵੇਂ, ਆਹ ਵੀ ਦਵਾਈਆਂ ਵਾਲੀ ਦੁਕਾਨ ਆ ਗਈ। ਉਧਰ ਸਾਹਮਣੇ ਆ ਗਈ ਫੋਨਾਂ ਵਾਲੀ ਦੁਕਾਨ, ਸਬਜ਼ੀ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ। ਬਾਕੀ ਉਰੇ ਸ਼ਾਮ ਨੂੰ ਸਾਰੇ ਕਿਤੇ ਬਾਈ ਅਮਰਤ ਖਾਣ ਪੀਣ ਵਾਲੀਆਂ ਹੁੰਦੀਆਂ ਨੇ ਰੇਹੜੀਆਂ ਲੱਗੀਆਂ ਹੋਈਆਂ।
ਆਹ ਰੋਡ ਤੇ, ਆਹ ਰੋਡ
ਆਹ ਰੋਡ ਤੇ ਵੀ ਕੁਛ ਕੁ ਜਿੱਥੇ ਆਪਾਂ ਮੋਟਰਸਾਈਕਲ ਖੜਾਇਆ ਸੀ ਗੁਰਦੁਆਰੇ ਲਵੇ ਹਸਪਤਾਲ ਕੋਲ, ਉੱਥੇ ਵੀ ਆਹ ਆ ਗਈ ਦੁਕਾਨ ਦੇਖੋ, ਨੰਬਰ ਪਲੇਟਾਂ ਵਾਲੀ, ਸ਼ੀਟ ਕਵਰਾਂ ਵਾਲੀ। ਉਧਰ ਵੀ ਨਾਲ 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 ਪਰਲੇ ਪਾਸੇ ਵੀ ਦੁਕਾਨਾਂ ਨੇ, ਆਹ ਪਾਸੇ ਵੀ। ਅੱਜ ਤੁਰਕੀ ਗੇੜਾ ਕੱਢਤਾ ਆਪਾਂ ਸਾਰੇ Amloh 'ਚ। ਆ ਗਈਆਂ ਫਲਾਂ ਵਾਲੀਆਂ। ਆਹ 99 ਸਟੋਰ ਆ ਬਾਈ ਅਮਰਤ ਜਿਹੜਾ, ਆਹ ਇੱਥੇ 99 ਦਾ ਸਮਾਨ ਮਿਲਦਾ।
ਅੱਛਾ, ਠੀਕ ਆ।
ਕਾਫੀ ਚੀਜ਼ਾਂ ਨੇ, ਉਹ 99 ਦੀਆਂ ਹੀ ਨੇ, ਜਿਹੜੀ ਮਰਜ਼ੀ ਲੈ ਲਓ।
ਅੱਛਾ,
ਹਾਂ, ਉਧਰ ਆ ਗਈ ਜਿਵੇਂ ਬੈਂਕ ਆਫ ਇੰਡੀਆ ਬੈਂਕ ਦੂਸਰੀ ਸਾਈਡ। ਬਾਕੀ Amloh ਦਾ ਜਿਹੜਾ ਮੇਨ ਬੱਸ ਸਟੈਂਡ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਨਵਾਂ ਬਣਾਇਆ ਬੱਸ ਸਟੈਂਡ Amloh, ਅੱਗੇ ਜਾ ਕੇ ਆ ਇਹ ਨਵਾਂ ਬਣਿਆ।
ਅੱਗੇ ਆ ਕਿ ਮਗਰ?
ਆ ਬੈਂਕ ਆ ਗਈ ਉਰੇ ਦੇਖੋ। ਅੱਗੇ ਫਰਨੀਚਰ ਵਾਲੀਆਂ ਦੁਕਾਨਾਂ, ਮੋਟਰਸਾਈਕਲ ਵਾਲੀਆਂ, ਇਹ ਰੋਡ ਤੇ ਉਸ ਤਰ੍ਹਾਂ ਦੀਆਂ ਦੁਕਾਨਾਂ ਨੇ। ਜਿਹੜਾ ਵਿੱਚ ਬਾਜ਼ਾਰ ਦੇ ਕੱਪੜੇ ਵਾਲੀਆਂ, ਜੁੱਤੀ ਵਾਲੀਆਂ, ਉਹ ਸਾਰੀਆਂ ਦੁਕਾਨਾਂ ਨੇਗੀਆਂ। ਕੋਰੀਅਰ ਵਾਲੇ ਬਾਈ ਜਿਵੇਂ, ਆਹ ਦੇਖੋ ਅੱਗੇ ਫਰਨੀਚਰ ਵਾਲੀ ਆ ਗਈ ਦੁਕਾਨ। ਆਹ ਦੇਖੋ ਫਰਨੀਚਰ ਵਾਲੀ।
ਹੁਣ ਆਪਾਂ ਪਹੁੰਚੇ ਹਾਂ ਗੋਬਿੰਦਗੜ੍ਹ ਵਾਲੇ ਚੌਂਕ ਤੇ ਇਹਨੂੰ ਗੋਬਿੰਦਗੜ੍ਹ ਵਾਲਾ ਅੱਡਾ ਕਿਹਾ ਜਾਂਦਾ। ਵੈਸੇ ਇਹ ਚੌਂਕ ਦਾ ਨਾਮ ਹੈਗਾ ਪੰਡਿਤ ਕੇਸ਼ਵਾਨੰਦ ਚੌਂਕ। ਤੇ ਸਾਹਮਣੇ ਜਿਹੜੀ ਸੜਕ ਜਾਂਦੀ ਆ, ਇਹ ਜਾਂਦੀ ਆ ਗੋਬਿੰਦਗੜ੍ਹ ਨੂੰ, ਆਹ ਸੜਕ ਜਾਂਦੀ ਆ ਖੰਨੇ ਨੂੰ, ਤੇ ਆਹ ਆਉਂਦੀ ਆ ਨਾਭੇ ਤੋਂ ਜਿਹੜੀ ਇੱਧਰੋਂ ਆਉਂਦੀ ਆ। ਇੱਧਰ ਵੀ ਇਹ ਸਾਰੀ ਮਾਰਕੀਟ ਆ ਆਲੇ ਦੁਆਲੇ, ਇਹ ਵੀ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ। ਇਹ ਸਾਰਾ ਸ਼ਹਿਰ ਦੇ ਆਲੇ ਦੁਆਲੇ ਮਾਰਕੀਟ ਹੀ ਮਾਰਕੀਟ ਹੈ, ਜਿਵੇਂ ਆਲੇ ਦੁਆਲੇ ਜਿਹੜਾ ਬਾਈਪਾਸ ਹੁੰਦਾ ਉਹਦੇ ਤੇ। ਬਾਕੀ ਇੱਥੋਂ ਵੀ ਦੁਕਾਨਾਂ ਸ਼ੁਰੂ ਹੋ ਜਾਂਦੀਆਂ ਨੇ ਗੋਬਿੰਦਗੜ੍ਹ ਵਾਲੇ ਚੌਂਕ ਤੋਂ। ਇੱਧਰਲੇ ਪਾਸੇ ਵੀ, ਦੂਸਰੇ ਪਾਸੇ ਹੋਟਲ ਹੋ ਗਏ, ਜਿਵੇਂ ਖਾਣ ਪੀਣ ਵਾਲੀਆਂ ਦੁਕਾਨਾਂ। ਹੋਰ ਆਹ ਵੀ ਦੁਕਾਨ ਦੇਖੋ, ਬੈਗ, ਪਲਾਸਟਿਕ ਦਾ ਸਮਾਨ ਘਰਾਂ 'ਚ ਵਰਤਣ ਵਾਲਾ ਉਹ ਸਾਰਾ ਆ ਗਿਆ, ਪੀਜ਼ਾ ਬਾਈਟ। ਉਸੇ ਤਰ੍ਹਾਂ ਇੱਧਰਲੇ ਵਾਲੇ ਪਾਸੇ ਵੀ ਦੁਕਾਨਾਂ ਨੇ ਕੱਪੜੇ ਵਾਲੀਆਂ, ਮੈਡੀਕਲ ਸਟੋਰ। ਤੇ ਆਹੀ ਰੋਡ ਤੇ ਅੱਗੇ ਜਾ ਕੇ Amloh ਦਾ ਸਰਕਾਰੀ ਹਸਪਤਾਲ ਤੇ Amloh ਦੇ ਗੁਰਦੁਆਰਾ ਸਾਹਿਬ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਜਿਵੇਂ ਆਹ ਬਾਈ ਨੇ ਲਾਈ ਹੋਈ ਆ ਦੁਕਾਨ ਹੁਣ ਆਪਦੀ, ਹੈ ਨਾ। ਤੇ ਸ਼ਾਮ ਨੂੰ ਇੱਥੇ ਸਾਰੇ ਆਏ ਰੋਡ ਤੇ ਸਟਰੀਟ ਫੂਡ ਲੱਗਿਆ ਹੁੰਦਾ, ਕੋਈ ਗੋਲ ਗੱਪਿਆਂ ਵਾਲਾ, ਕੋਈ ਉਹਦੇ ਵਾਲਾ, ਟਿੱਕੀਆਂ ਵਾਲਾ, 4 ਕੁ ਵਜੇ ਤੋਂ ਲੱਗਣੇ ਸ਼ੁਰੂ ਹੋ ਜਾਂਦੇ ਨੇ ਇਹ ਸੜਕ ਤੇ। ਉਹ ਵੀ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ, ਜਿਵੇਂ ਤੁਹਾਨੂੰ ਪਹਿਲਾਂ ਵੀ ਆਪਾਂ ਦੱਸਿਆ ਹੀ ਸੀਗਾ। ਇਹ ਆਹ ਪਾਸਾ ਦਿਖਾ ਕੇ ਫਿਰ ਆਪਾਂ ਅਮਰਤ ਉੱਧਰ ਚੱਲਾਂਗੇ ਬਾਈ, ਜਿੱਧਰ ਬੈਂਕਾਂ ਨੇਗੀਆਂ, ਬੈਂਕਾਂ ਵਾਲਾ ਪਾਸਾ ਦਿਖਾਵਾਂਗੇ ਆਪਾਂ।
ਠੀਕ ਆ।
ਜਿਵੇਂ ਆਹ ਦੇਖੋ ਆ ਗਈਆਂ ਸਬਜ਼ੀਆਂ ਵਾਲੀਆਂ ਦੁਕਾਨਾਂ। ਜਿਵੇਂ ਬਾਜ਼ਾਰ ਦੇ ਵਿੱਚ ਸੀ ਉਸੇ ਤਰ੍ਹਾਂ ਇਹ ਰੋਡ ਤੇ ਵੀ ਦੁਕਾਨਾਂ ਨੇਗੀਆਂ। ਹਾਂ, ਲੈਬ ਆ ਗਈ ਜਿਵੇਂ ਮੈਕਸ ਲੈਬ। ਬਾਕੀ ਆ ਵੀ ਕੱਪੜੇ ਵਾਲੀਆਂ ਆ ਗਈਆਂ ਦੁਕਾਨਾਂ, ਚੁੰਨੀਆਂ, ਸੂਟ, ਕੰਬਲ ਹੋ ਗਏ, ਗੱਦੇ ਹੋ ਗਏ। ਇੱਧਰ ਗੁਰਦੁਆਰਾ ਸਾਹਿਬ ਆ ਗਏ Amloh ਦੇ। ਬਾਕੀ ਆਹ ਦੇਖੋ ਸਬਜ਼ੀਆਂ ਵਾਲੀਆਂ ਦੁਕਾਨਾਂ।
ਹਸਪਤਾਲ ਆ ਗਿਆ।
ਆਹ ਹਸਪਤਾਲ ਆ, ਹਾਂ, ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਨੇ, ਸਰਕਾਰੀ ਹਸਪਤਾਲ ਆ ਇਹ। ਇੱਧਰ ਗੁਰਦੁਆਰਾ ਸਾਹਿਬ ਨੇ ਸਾਹਮਣੇ।
ਬਾਕੀ ਹੋਰ ਆ ਗਈਆਂ ਦੁਕਾਨਾਂ ਸਾਰੀਆਂ, ਅੱਗੇ ਕੱਪੜੇ ਵਾਲੀਆਂ ਸ਼ੁਰੂ ਹੋ ਜਾਂਦੀਆਂ ਨੇ ਇੱਥੋਂ, ਫੇਰ ਜਵੈਲਰੀ ਵਾਲੀਆਂ ਸ਼ੁਰੂ ਹੋ ਜਾਂਦੀਆਂ ਨੇ, ਮੈਡੀਕਲ ਸਟੋਰ, ਕਿਉਂਕਿ ਇੱਥੇ ਹਸਪਤਾਲ ਆ ਨਾ ਇਹ ਰੋਡ ਤੇ, ਤਾਂ ਇੱਥੇ ਮੈਡੀਕਲ ਸਟੋਰ ਬਹੁਤ ਨੇ। ਆਪਾਂ ਉਸੇ ਚੌਂਕ 'ਚ ਆ ਗਏ ਜਿੱਥੋਂ ਪਹਿਲਾਂ ਆਪਾਂ ਸ਼ੁਰੂ ਕੀਤਾ ਸੀਗਾ, ਬੁੱਗੇ ਵਾਲੇ ਚੌਂਕ 'ਚ, ਬੁੱਗੇ ਵਾਲੇ ਅੱਡੇ ਆ ਗਏ ਆਪਾਂ। ਫੇਰ ਉੱਪਰ ਦੀ ਸਾਰਾ ਆਪਾਂ ਘੁੰਮ ਕੇ ਗੇੜਾ ਕੱਢਤਾ। ਆ ਫੇਰ ਉਹੀ ਸਰਕਾਰੀ ਸਕੂਲ ਦਿਖਾਇਆ ਹੀ ਸੀਗਾ ਆਪਾਂ ਪਹਿਲਾਂ ਤੁਹਾਨੂੰ, ਤੇ ਇਧਰੋਂ ਬੁੱਗੇ ਵਾਲੇ ਅੱਡੇ 'ਚ ਆਪਾਂ ਸ਼ੁਰੂ ਕੀਤਾ ਸੀਗਾ। ਤੇ ਦੂਸਰੀ ਸਾਈਡ ਚੱਲੀਏ ਅਮਰਤ ਬਾਈ, ਆਪਾਂ ਬੈਂਕ ਵਾਲੀ ਸਾਈਡ ਚੱਲੀਏ ਹੁਣ, ਠੀਕ ਆ। ਹੁਣ ਆਪਾਂ ਬੈਂਕਾਂ ਦਿਖਾਵਾਂਗੇ, ਜਿਹੜਾ ਬੈਂਕਾਂ ਵਾਲਾ ਪਾਸਾ Amloh ਦਾ ਉਹ ਦਿਖਾਉਂਦੇ ਆ। ਉਹ ਬਾਹਰ ਬਾਹਰ ਆ ਰੋਡ ਤੇ, ਤੇ ਉਧਰ ਚੱਲਦੇ ਆ ਆਪਾਂ ਹੁਣ। ਹੁਣ ਆਪਾਂ ਗੋਬਿੰਦਗੜ੍ਹ ਵਾਲੇ ਚੌਂਕ ਤੋਂ ਜਾਵਾਂਗੇ ਨਾਭੇ ਵਾਲੇ ਚੌਂਕ ਨੂੰ। ਹੁਣ ਅਸੀਂ ਮੋਟਰਸਾਈਕਲ ਚੱਕ ਲਿਆ ਤੇ ਸਾਰਾ ਦਿਖਾਉਣੇ ਆ ਆਲਾ ਦੁਆਲਾ। ਬਾਕੀ ਜਿਹੜਾ ਇਹ ਚੌਂਕ ਆ ਨਾਭੇ ਵਾਲਾ, ਇੱਥੋਂ ਬੱਸਾਂ ਮਿਲ ਜਾਂਦੀਆਂ ਨੇ ਪਟਿਆਲੇ ਨੂੰ, ਖੰਨੇ ਨੂੰ, ਗੋਬਿੰਦਗੜ੍ਹ ਨੂੰ। ਆਹ ਜਿਹੜੀ ਸੜਕ ਆ ਇਹ ਨਾਭੇ ਵਾਲੇ ਚੌਂਕ ਨੂੰ ਜਾਂਦੀ ਆ। ਬਾਕੀ ਆਹ ਦੇਖੋ ਜਿਵੇਂ ਆ ਗਈ PRTC ਦੀ ਬੱਸ, ਇਹ ਹੁਣ ਇਹ ਚੌਂਕ 'ਚ ਖੜ ਕੇ ਜਾਊ। ਪਹਿਲਾਂ ਨਾਭੇ ਵਾਲੇ ਚੌਂਕ 'ਚ ਖੜ ਕੇ ਗਈ ਆ, ਹੁਣ ਇੱਥੇ ਖੜ ਕੇ ਜਾਊਗੀ। ਬਾਕੀ ਇੱਧਰ ਵੀ ਉਸੇ ਤਰ੍ਹਾਂ ਮਾਰਕੀਟ ਹੈਗੀ ਆਲੇ ਦੁਆਲੇ, ਸਾਰੀਆਂ ਦੁਕਾਨਾਂ ਆ। ਹੋਰ ਆ ਗਈ ਬੱਸ ਦੇਖੋ ਜਿਵੇਂ ਟਵਾਣਾ, ਇਹ Amloh ਦੇ ਸਾਰੇ ਅੱਡਿਆਂ ਤੇ ਖੜਦੀਆਂ ਨੇ। ਬਾਕੀ ਆਹ ਸਾਰੀਆਂ ਆਲੇ ਦੁਆਲੇ ਆ ਗਈਆਂ ਦੁਕਾਨਾਂ ਹੋਰ ਗੱਡੀਆਂ ਦੀਆਂ, ਮੋਟਰਸਾਈਕਲਾਂ ਦੀਆਂ। ਚੱਲੀ ਚੱਲ ਅਮਰ ਤੈਨੂੰ ਦੋਨੋਂ ਪਾਸੇ ਮਾਰਕੀਟ ਆ ਇੱਥੇ ਵੀ। ਜਦੋਂ ਆਪਾਂ ਗੋਬਿੰਦਗੜ੍ਹ ਵਾਲੇ ਚੌਂਕ ਤੋਂ ਜਾਂਦੇ ਹਾਂ ਨਾਭੇ ਵਾਲੇ ਚੌਂਕ ਨੂੰ, ਆ ਗਈਆਂ ਜਿਵੇਂ ਗਰਿੱਲ ਵਾਲੀਆਂ ਦੁਕਾਨਾਂ ਹੋ ਗਈਆਂ, ਤੇ ਇੱਧਰ ਖਾਣ ਪੀਣ ਵਾਲੀਆਂ, ਇੱਧਰ ਹੰਗਰੀ ਪੁਆਇੰਟ ਆ ਗਿਆ। ਹਾਂ, ਇਹ ਆ ਗਿਆ ਹੰਗਰੀ ਪੁਆਇੰਟ, ਥੋੜਾ ਟਾਈਮ ਪਹਿਲਾਂ ਹੀ ਖੁੱਲਿਆ ਇਹ। ਤੇ ਇੱਧਰ ਸਾਹਮਣੇ ਗਾਹਾਂ ਜਾ ਕੇ ਬੈਂਕਾਂ ਆਉਣਗੀਆਂ। ਬਾਕੀ ਇਹ ਮੇਨ ਜਿਹਾ ਰੋਡ ਪੈ ਜਾਂਦਾ, ਤਾਂ ਕਰਕੇ ਬਹੁਤ ਚੱਲਦਾ ਇਹ। ਇਹ ਗੋਬਿੰਦਗੜ੍ਹ ਨੂੰ ਨਾਭੇ ਨਾਲ ਜੋੜਦਾ ਗਾਹਾਂ ਭਵਾਨੀਗੜ੍ਹ, ਤੇ ਬਾਕੀ ਇੱਧਰ ਪਟਿਆਲੇ ਨੂੰ ਵੀ ਜਾਂਦੀ ਆ ਸੜਕ। ਆ ਗਿਆ ਇੱਧਰ ਪੈਟਰੋਲ ਪੰਪ ਆ ਗਿਆ। ਇੱਥੋਂ ਬੈਂਕਾਂ ਸ਼ੁਰੂ ਹੋ ਜਾਂਦੀਆਂ ਨੇ। ਆ ਬੈਂਕ ਆ ਗਈ ਜਿਵੇਂ ਪੰਜਾਬ ਨੈਸ਼ਨਲ।
ਇੱਥੋਂ ਬੈਂਕਾਂ ਫਿਰ ਸ਼ੁਰੂ ਹੋ ਜਾਂਦੀਆਂ ਨੇ, ਦੋਨੋਂ ਸਾਈਡ ਨੇ ਬੈਂਕਾਂ। ਆ ਗਿਆ ਸਮਾਰਟ, ਸਮਾਰਟ ਖੁੱਲ ਗਿਆ ਇੱਥੇ Amloh 'ਚ। ਜਿਹੜੇ ਬਾਹਰ ਬੂਰ ਗਏ ਹੋਏ ਹੋ ਬਾਈ ਦੇਖ ਲਓ, Amloh ਇੰਨਾ ਤਰੱਕੀ ਕਰ ਗਿਆ, ਨਵੀਆਂ ਨਵੀਆਂ ਚੀਜ਼ਾਂ ਬਣ ਗਈਆਂ Amloh ਦੇ ਵਿੱਚ। ਸਾਰੀ ਮਾਰਕੀਟ ਦੇਖੋ ਤੁਸੀਂ ਇੰਨੇ ਏਰੀਏ 'ਚ ਫੈਲੀ ਹੋਈ ਆ। ਇੱਧਰ ICI bank ਆ ਗਈ, HDFC, ਬਾਕੀ ਆਈਲੈਟ ਸੈਂਟਰ ਵੀ ਇੱਧਰਲੀ ਸਾਈਡ ਨੇ, ਇੱਥੇ ਆਈਲੈਟ ਸੈਂਟਰ ਵਗੈਰਾ ਵੀ ਬਣ ਗਏ। ਕੋਟਕ ਮਹਿੰਦਰਾ ਬੈਂਕ, ਹਾਂ ਇੱਧਰ ਵੀ ਆ ਗਈਆਂ ਬੈਂਕਾਂ, ਜਿੰਮ ਆ ਗਈ, ਹਾਂ ਇੱਧਰ HDFC ਆ ਗਈ, ਨਾਲ ਮੰਦਰ ਆ ਗਿਆ Amloh ਦਾ। ਬਾਕੀ ਆਹ ਵੀ ਮਾਰਕੀਟ ਦੇਖੋ ਇੱਥੇ, ਆਹ ਆਈਲੈਟ ਸੈਂਟਰ ਵਗੈਰਾ ਆ ਗਏ, ਆਹ ਮੰਦਰ ਆ ਗਿਆ। ਬਾਕੀ ਕੁਛ ਕੁ ਆ ਗਈਆਂ ਦੁਕਾਨਾਂ, ਮੈਡੀਕਲ ਸਟੋਰ ਆ ਗਏ, ਆ ਗਈ ਕੇਨਰਾ ਬੈਂਕ। ਐਵੇਂ ਸਾਰਾ ਇਹ ਆਲੇ ਦੁਆਲੇ Amloh ਦੇ ਮਾਰਕੀਟ ਹੈ, ਸਾਰੀਆਂ ਸੜਕਾਂ ਦੇ ਆਲੇ ਦੁਆਲੇ। ਸਾਹਮਣੇ ਫੇਰ ਉਹੀ ਨਾਭੇ ਵਾਲਾ ਚੌਂਕ ਆ ਗਿਆ, ਜਿੱਥੋਂ ਆਪਾਂ ਉੱਧਰੋਂ ਸ਼ੁਰੂ ਕਰਿਆ ਸੀ ਨਾ।
ਅੰਦਰ ਨੂੰ ਗਏ ਸੀ ਨਾ।
ਹਾਂ ਅੰਦਰ ਨੂੰ ਪਹਿਲਾਂ ਆਪਾਂ ਦਿਖਾਇਆ ਸੀ ਇਹ। ਆ ਬਾਜ਼ਾਰ ਆ ਗਿਆ ਦੇਖੋ, ਆ ਗਿਆ ਉਹੀ ਬੱਸ ਅੱਡਾ ਨਾਭੇ ਵਾਲਾ।
ਹੂੰ, ਸਹੀ ਗੱਲ ਆ।
ਹੁਣ ਆਪਾਂ ਇੱਥੋਂ ਚੱਲਾਂਗੇ, ਜਿਹੜਾ ਨਵਾਂ ਬੱਸ ਸਟੈਂਡ ਬਣਿਆ Amloh ਦਾ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਜਾ ਕੇ। ਬਾਕੀ ਆਲੇ ਦੁਆਲੇ ਦੀ ਮਾਰਕੀਟ ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾਈ ਸੀ ਜਦੋਂ ਤੁਰ ਕੇ ਆਏ ਆਪਾਂ ਇੱਧਰ ਨੂੰ। ਆਹ ਆ ਗਿਆ Amloh ਦਾ ਬੱਸ ਅੱਡਾ, ਇਹ ਨਵਾਂ ਬਣਿਆ, ਦੇਖ ਸਕਦੇ ਹੋ ਤੁਸੀਂ ਸਾਰਾ ਅੰਦਰ ਤੱਕ।
ਮੁੜਨਾ ਤਾਂ ਕਹਾਂ।
ਉਰੇ ਵੀ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਬੱਸ ਅੱਡੇ ਦੇ ਨਾਲ ਨਾਲ। ਇਹ ਸਾਰਾ Amloh ਸ਼ਹਿਰ ਆਪਾਂ ਦਿਖਾਤਾ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ। ਬਾਕੀ ਆਹ ਰੋਡ ਦੇ ਨਾਲ ਨਾਲ ਸਾਰੇ ਬਾਜ਼ਾਰ ਹੀ ਬਣ ਗਿਆ Amloh ਦੇ ਵਿੱਚ, ਪਹਿਲਾਂ ਘੱਟ ਹੁੰਦਾ ਸੀ, ਹੌਲੀ ਹੌਲੀ ਹੋਰ ਬਣੀ ਜਾਂਦਾ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਐਂਡ। ਅੱਜ ਦੀ ਵੀਡੀਓ 'ਚ Amloh ਦਾ ਆਪਾਂ ਸਾਰਾ ਬਾਜ਼ਾਰ ਤੁਹਾਨੂੰ ਦਿਖਾਇਆ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।